ਔਰੰਗਜ਼ੇਬ ਨੇ ਆਖਿਆ, ਕੋਈ ਆਪਣਾ ਧਰਮੀ ਬੰਦਾ ਲਿਆ ਕੇ ਸਾਡੇ ਨਾਲ ਗੱਲ ਕਰੇ, ਤੁਹਾਡਾ ਕੋਈ ਧਰਮੀ ਬੰਦਾ ਆਣ ਕੇ ਸਾਡੇ ਸਾਹਮਣੇ ਬਵੇ, ਅਸੀਂ ਉਹਦੇ ਨਾਲ ਵਿਚਾਰ ਕਰਨੀ ਚਾਹੁੰਦੇ ਹਾਂ। ਕੋਈ ਬਲੀਦਾਨ ਦਵੇ ਤੁਹਾਡੇ ਵਿੱਚੋਂ, ਅਸੀਂ ਤੁਹਾਡੇ ਤੇ ਅਤਿਆਚਾਰ ਕਰਨਾ ਛੱਡ ਦਿਆਂਗੇ। ਇਹਨਾਂ ਨੇ ਬੜਾ ਵੇਖਿਆ ਸਾਰੇ ਪਾਸੇ, ਜਿਹੜੇ ਲੋਕ ਲੋਕਾਂ ਦੀ ਦਸਵੰਧ ਦੇ ਉੱਤੇ, ਪੈਸਿਆਂ ਦੇ ਉੱਤੇ ਪਲਦੇ ਸਨ, ਉਹ ਧਰਮੀ ਲੋਕ, ਉਹਨਾਂ ਨੂੰ ਕਿਹਾ, ਭਾਈ ਤੁਸੀਂ ਉੱਠੋ ਹੁਣ ਮੰਦਰਾਂ ਦੇ ਵਿੱਚੋਂ ਤੇ ਔਰੰਗਜ਼ੇਬ ਦੇ ਨਾਲ ਜਾ ਕੇ ਗੱਲ ਕਰੋ। ਤੇ ਉਹਨਾਂ ਲੋਕਾਂ ਨੇ ਆਖਿਆ, ਸਾਨੂੰ ਕਿਉਂ ਮਰਵਾਉਂਦੇ ਜੋ? ਕੋਈ ਵੀ ਸਾਹਮਣੇ ਨਾ ਗਿਆ, ਵੱਡੀ ਮੁਸ਼ਕਲ ਬਣ ਗਈ ਜੀ। ਮੁਖੀਆਂ ਨੇ ਇਕੱਠੇ ਹੋ ਕੇ ਕਸ਼ਮੀਰ ਦੀ ਧਰਤੀ ਤੇ ਇੱਕ ਮੀਟਿੰਗ ਕੀਤੀ। ਉੱਥੇ ਇੱਕ ਪਰਿਵਾਰ ਰਹਿੰਦਾ, ਭਾਈ ਕਿਰਪਾ ਰਾਮ ਜੀ। ਭਾਈ ਕਿਰਪਾ ਰਾਮ ਜੀ ਦੇ ਕੋਲ ਗਏ ਨੇ ਫਰਿਆਦੀ ਹੋ ਕੇ, ਭਾਈ ਕਿਰਪਾ ਰਾਮ, ਬਹੁਤ ਵੱਡੀ ਮੁਸ਼ਕਲ ਹੈ। ਸਾਰੇ ਹਿੰਦੂ ਪਰਿਵਾਰਾਂ ਵਿੱਚੋਂ ਸਨ ਜੀ। ਇਹਨਾਂ ਨੂੰ ਪਤਾ ਸੀ ਭਾਈ ਕਿਰਪਾ ਰਾਮ ਗੁਰੂ ਘਰ ਦਾ ਸੇਵਕ ਹੈ, ਗੁਰੂ ਘਰ ਦਾ ਸ਼ਰਧਾਲੂ ਹੈ, ਸਿੱਖ ਹੈ। ਕਹਿੰਦੇ ਇੱਕੋ ਹੀ ਏ, ਜੇ ਭਾਈ ਕਿਰਪਾ ਰਾਮ ਆਪਣੀ ਬਾਂਹ ਫੜ ਲੈਣ, ਜੇ ਆਪਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੱਕ ਲੈ ਜਾਣ, ਤੇ ਅੱਜ ਆਪਣੇ ਬੱਚਿਆਂ ਦੀ ਜਾਨ ਬਚ ਸਕਦੀ ਹੈ। ਉਹਦਾ ਕਾਰਨ ਹੈ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਪੜ੍ਹੋ, ਮਹਾਰਾਜ ਨੇ ਹਿੰਦੂ ਧਰਮ ਦੇ ਲੋਕਾਂ ਦੀਆਂ ਉਦਾਹਰਨਾਂ ਦਿੱਤੀਆਂ, ਰਾਮ ਗਇਓ ਰਾਵਣ ਗਇਓ। ਉਹਨਾਂ ਨੇ ਬਹੁਤਾ ਇਹੋ ਜਿਹਾ ਜ਼ਿਕਰ ਕੀਤਾ ਜੀ ਬਾਣੀ ਵਿੱਚ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਰਾਗਾਂ ਦੀ ਮਨਾਹੀ ਹੈ, ਉਦੋਂ ਹਿੰਦੂ ਮੰਦਰਾਂ ਦੇ ਵਿੱਚ ਜਦੋਂ ਜਾਂਦੇ ਨੇ ਗੁਰੂ ਤੇਗ ਬਹਾਦਰ ਸਾਹਿਬ, ਉੱਥੇ ਰਾਗ ਪੜ੍ਹਦੇ ਨੇ, ਜਿਵੇਂ ਬਾਣੀ ਰਾਗਾਂ 'ਚ ਲਿਖੀ ਹੈ। ਇਹਨਾਂ ਨੂੰ ਪਤਾ ਸੀ ਕਿ ਗੁਰੂ ਸਾਹਿਬ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਤੱਕ ਜੇ ਪਹੁੰਚ ਹੋ ਜੇ, ਜੇ ਉਹਨਾਂ ਤੱਕ ਪਹੁੰਚਿਆ ਜਾਵੇ ਤੇ ਸਾਡੇ ਮਜ਼ਲੂਮਾਂ ਦੀ ਕੋਈ ਗੱਲ ਜੇ ਸੁਣ ਸਕਦਾ ਕੋਈ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੁਣ ਸਕਦੇ ਨੇ। ਇਹ ਭਾਈ ਕਿਰਪਾ ਰਾਮ ਜੀ ਦੇ ਕੋਲ ਗਏ ਤੇ ਭਾਈ ਕਿਰਪਾ ਰਾਮ ਜੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਸਿੱਖ ਹੈ ਜੀ। ਮੈਂ ਥੋੜ੍ਹੀ ਜਿਹੀ ਬੇਨਤੀ ਕਰਦਿਆਂ ਗੱਲ ਤੁਹਾਡੀ ਸਮਝ ਵਿੱਚ ਆਵੇ। ਭਾਈ ਕਿਰਪਾ ਰਾਮ ਬੇਟਾ ਅੜੂ ਰਾਮ ਕਾ, ਪੋਤਾ ਨਰੈਣ ਦਾਸ ਕਾ, ਪੜ ਪੋਤਾ ਬ੍ਰਹਮਦਾਸ ਕਾ, ਤੇ ਬ੍ਰਹਮਦਾਸ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਿੱਖ ਬਣਿਆ ਸੀ। ਵੇਖੋ ਕਿੱਡਾ ਲੰਮਾ ਪਰਿਵਾਰ ਚੱਲਦਾ ਜੀ। ਮੈਂ ਅਕਸਰ ਗੁਰੂ ਪਿਆਰ ਵਾਲਿਓ ਬੇਨਤੀ ਕਰਦਾ ਨਾ ਕਿ ਭਾਈ ਕਿਰਪਾ ਰਾਮ ਜੀ ਦੀ ਚੌਥੀ ਪੀੜ੍ਹੀ ਆ ਜੀ ਗੁਰੂ ਘਰ ਦੇ ਨਾਲ ਜੁੜੀ। ਤੇ ਮੈਂ ਆਪਣੇ ਸਿੱਖਾਂ ਦੇ ਪਰਿਵਾਰਾਂ ਵੱਲ ਵੇਖਦਾ ਹੁੰਨਾ, ਮੈਂ ਕਹਿੰਦਾ ਹੁੰਦਾ ਪਹਿਲੀ ਪੀੜ੍ਹੀ ਆ ਦਾਦਾ ਆ, ਉਹਦੇ ਸਿਰ ਤੇ ਦਸਤਾਰ ਆ ਤੇ ਦਾੜਾ ਵੀ ਹੈਗਾ, ਤੇ ਗਾੜੀ ਉਹਦੇ ਪੁੱਤ ਦੇ ਨਾ ਸਿਰ ਤੇ ਕੇਸ ਆ ਤੇ ਨਾ ਦਾੜਾ, ਪੀੜ੍ਹੀ ਇੱਕ ਵੀ ਨਹੀਂ ਚੱਲੀ ਗਾਂਹ। ਤੇ ਉਹਦੀਆਂ ਚਾਰ ਚਾਰ ਪੀੜ੍ਹੀਆਂ ਚੱਲੀਆਂ ਦੀ ਵੇਖ ਲਓ, ਅਜੇ ਕਿ ਦੂਜੇ ਲੋਕ ਸਾਨੂੰ। ਇਹਨਾਂ ਨੇ ਬੇਨਤੀ ਕੀਤੀ ਭਾਈ ਕਿਰਪਾ ਰਾਮ ਜੀ ਨੂੰ, ਕਹਿੰਦੇ ਤੁਸੀਂ ਚੱਲੋ, ਤੁਹਾਡੀ ਗੱਲ ਜਿਹੜੀ ਉਹ ਗੁਰੂ ਘਰ ਕਦੇ ਵੀ ਨਹੀਂ ਮੋੜ ਸਕਦਾ।
ਭਾਈ ਕਿਰਪਾ ਰਾਮ ਜੀ ਸੋਲਾਂ ਬ੍ਰਾਹਮਣਾਂ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ। ਜਿੱਦਣ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ, ਇਹਨਾਂ ਲੋਕਾਂ ਨੇ ਮੂੰਹ ਦੇ ਵਿੱਚ ਘਾਹ ਪਾਇਆ ਹੋਇਆ ਸੀ ਤੇ ਨੀਵੀਂ ਪਾਈ ਹੋਈ ਸੀ। ਇਹਦਾ ਮਤਲਬ ਸੀ ਅਸੀਂ ਮਜ਼ਲੂਮ ਆ ਜੀ, ਸਾਡੇ ਤੇ ਰੱਖਿਆ ਕਰੋ, ਸਾਡੇ ਤੇ ਕਿਰਪਾ ਕਰੋ। ਤੇ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਨਮੁਖ ਹੋਏ ਤੇ ਸਤਿਗੁਰੂ ਜੀ ਨੂੰ ਭਾਈ ਕਿਰਪਾ ਰਾਮ ਨੇ ਮੱਥਾ ਟੇਕਿਆ, ਪਾਤਸ਼ਾਹ, ਇਹਨਾਂ ਤੇ ਬੜਾ ਅਤਿਆਚਾਰ ਹੋ ਰਿਹਾ ਜੀ, ਇਹਨਾਂ ਦੇ ਸਾਹਮਣੇ ਇਹਨਾਂ ਦੇ ਬੱਚਿਆਂ ਨੂੰ ਕਤਲੇਆਮ ਕੀਤਾ ਜਾ ਰਿਹਾ, ਬਜ਼ੁਰਗ ਮਾਂ ਦੇ ਸਾਹਮਣੇ ਉਹਦੇ ਪੁੱਤ ਨੂੰ ਕਤਲ ਕੀਤਾ ਜਾ ਰਿਹਾ, ਔਰੰਗਜ਼ੇਬ ਨੇ ਬਹੁਤ ਤਬਾਹੀ ਮਚਾਈ ਹੋਈ ਹੈ ਦਿੱਲੀ ਦੇ ਵਿੱਚ। ਤੇ ਸਤਿਗੁਰੂ ਨੇ ਆਖਿਆ, ਹੌਸਲਾ ਰੱਖੋ, ਭਰੋਸਾ ਰੱਖੋ। ਇਹਨਾਂ ਸੋਲਾਂ ਨੇ ਆਖਿਆ, ਮਹਾਰਾਜ, ਤੁਸੀਂ ਸਾਡੇ ਗੁਰੂ ਹੈ, ਤੁਸੀਂ ਸਾਡੇ ਆਗੂ ਹੋ, ਅਸੀਂ ਤੁਹਾਨੂੰ ਗੁਰੂ ਮੰਨਦੇ, ਅੱਜ ਤੋਂ ਬਾਅਦ ਤੁਸੀਂ ਸਾਡੇ ਗੁਰੂ ਹੋ। ਤੇ ਮਹਾਰਾਜ ਕਹਿੰਦੇ, ਜਾਓ ਫਿਰ ਔਰੰਗਜ਼ੇਬ ਨੂੰ ਕਹਿ ਦਿਓ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰੂ ਮੰਨ ਲਿਆ, ਜੇ ਤੁਸੀਂ ਉਹਨਾਂ ਨੂੰ ਡਲਾ ਲਓ ਤੇ ਅਸੀਂ ਵੀ ਧਰਮ ਬਦਲ ਦਿਆਂਗੇ। ਮਹਾਰਾਜ ਨੇ ਆਖਿਆ, ਪ੍ਰਸ਼ਾਦਾ ਪਾਣੀ ਛਕੋ ਤੇ ਛਕ ਕੇ ਤੁਸੀਂ ਆਪਣੇ ਘਰਾਂ ਨੂੰ ਜਾਓ, ਜਾ ਕੇ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖੋ, ਅੱਜ ਤੋਂ ਬਾਅਦ ਅਸੀਂ ਔਰੰਗਜ਼ੇਬ ਦੇ ਨਾਲ ਗੱਲ ਕਰਾਂਗੇ।